ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਤੀਰਥ ਸਿੰਘ ਹਾਜ਼ਰ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਟੌਪਿਕ ਬੜਾ ਮਹੱਤਵਪੂਰਨ ਹੈ ਔਰ ਪੁਆਇੰਟਸ ਜਿਹੜੇ ਤੀਰਥ ਜੀ ਨੇ ਲਏ ਨੇ, ਅੱਖਾਂ ਖੋਲ੍ਹਣ ਵਾਲੇ ਪੁਆਇੰਟਸ ਨੇ। ਕੈਨੇਡਾ ਦੇ ਵਿੱਚ ਭਾਰਤੀ ਵਿਦਿਆਰਥੀਆਂ ਦਾ ਫਿਊਚਰ, ਭਵਿੱਖ ਕੀ ਹੈ ਕੈਨੇਡਾ ਦੇ ਵਿੱਚ, ਕਿਹੜੇ ਜਾਣ, ਕਿਹੜੇ ਨਾ ਜਾਣ, ਕਿਹੜੇ ਮੁੜਨ, ਕਦੋਂ ਮੁੜਨ, ਕਿਹੜੇ ਨਾ ਮੁੜਨ ਤੇ ਕਿਹੜੀਆਂ ਗਲਤੀਆਂ ਵਿਦਿਆਰਥੀਆਂ ਨਾ ਕਰਨ ਵਿਦਿਆਰਥੀ, ਔਰ ਕੀ ਵੀਜ਼ੇ ਵੱਧ ਮਿਲਣਗੇ। ਇਹ ਸਾਰੀਆਂ ਗੱਲਾਂ ਸਾਡੇ ਵਿਦਿਆਰਥੀਆਂ ਦੇ ਭਵਿੱਖ ਨਾਲ ਜਿਹੜੀਆਂ ਆ ਕੇ ਜੁੜਦੀਆਂ ਨੇ। ਜ਼ਮੀਨ ਵੇਚ ਕੇ ਕਿਸੇ ਨੇ ਨਹੀਂ ਜਾਣਾ, ਪਰ ਇੱਕ ਵਾਰੀ ਤੀਰਥ ਜੀ ਦੀ ਪੂਰੀ ਗੱਲ ਸੁਣ ਲਈਏ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ। ਤੀਰਥ ਜੀ, ਮੈਂ ਚਾਹੂੰਗਾ ਕਰ ਦਿਓ ਸਾਰੀਆਂ ਗੱਲਾਂ ਦੇ ਖੁਲਾਸੇ।
ਸੋ ਅੱਜ ਗੱਲ ਕਰਾਂਗੇ ਉਹਨਾਂ ਬੱਚਿਆਂ ਦੀ ਵੀ ਜਿਹੜੇ ਇੰਡੀਆ ਤੋਂ ਜਾਣਾ ਚਾਹੁੰਦੇ ਆ, ਪਰ ਸਭ ਨੂੰ ਪਤਾ, ਜਿੱਦਾਂ ਅਸੀਂ ਵੀ ਹਰ ਵੀਡੀਓ ਦੇ ਵਿੱਚ ਡਿਸਕਸ ਤੁਹਾਡੇ ਨਾਲ ਕਰ ਰਹੇ ਹਾਂ ਕਿ ਇਸ ਵੇਲੇ ਵੀਜ਼ਾ ਲੈਣਾ ਬਹੁਤ ਔਖਾ ਜਿਹੜਾ ਹੋਇਆ ਹੋਇਆ, ਤੇ ਉਹ ਬੱਚੇ ਦਾ ਹੁਣ ਫਿਊਚਰ ਕੀ ਹੈਗਾ ਜਾਂ ਨਵੇਂ ਬੱਚੇ ਹਜੇ ਪੜ੍ਹ ਰਹੇ ਆ, ਕਿਉਂਕਿ ਨਾ ਜਿਨ੍ਹਾਂ ਦੇ ਰਿਸ਼ਤੇਦਾਰ ਉੱਥੇ ਰਹਿੰਦੇ, ਜਿਨ੍ਹਾਂ ਦੇ ਵੱਡੇ ਭੈਣ ਭਾਈ ਉੱਥੇ ਸੈੱਟ ਆ, ਉਹ ਤਾਂ ਚਾਹੁੰਦਾ ਨਾ ਕਿ ਮੇਰਾ ਭੈਣ ਭਾਈ ਮੇਰੇ ਕੋਲ ਹੀ ਆਵੇ, ਜਾਂ ਜਿਨ੍ਹਾਂ ਨੇ ਕੋਈ ਗੋਲ ਆ ਕਿ ਹਾਂ ਵੀ ਮੈਂ ਕੈਨੇਡਾ ਜਾ ਕੇ ਸੈੱਟ ਹੋਣਾ ਚਾਹੁੰਦਾ, ਕਿ ਉਹਨਾਂ ਵਾਰੀ ਕੈਨੇਡਾ ਬੰਦ ਹੋ ਗਿਆ? ਸੋ ਅੱਜ ਮੈਂ ਦੱਸ ਦਵਾਂ, ਇਦਾਂ ਦਾ ਤਾਂ ਹਜੇ ਕੁਝ ਨਹੀਂ ਹੈਗਾ। ਕੈਨੇਡਾ ਨੇ ਆਪਣਾ ਪਲਾਨ ਜਿਹੜਾ ਕਿ ਜ਼ਰੂਰ ਆਊਟ ਕੀਤਾ ਸੀ, ਜਿਹੜਾ ਮੈਂ ਤੁਹਾਡੇ ਨਾਲ ਪਿਛਲੀ ਵੀਡੀਓ 'ਚ ਡਿਸਕਸ ਵੀ ਜ਼ਰੂਰ ਕੀਤਾ ਸੀਗਾ, ਬਟ ਸੱਚਾਈ ਪਤਾ ਕਿ ਉਹ ਪਲਾਨ ਬਾਕੀ ਸਭ ਕੁਝ ਤਾਂ ਸਹੀ ਸੀਗਾ। ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆ, ਉਹਨਾਂ ਵਾਸਤੇ ਵੀ ਜਿਹੜੀਆਂ ਫਿਗਰਸ ਜਿੱਦਾਂ ਦੱਸ ਰਹੇ ਸੀ ਮੈਚ ਹੋ ਰਹੀਆਂ ਸੀਗੀਆਂ, ਬਟ ਇੰਡੀਆ ਤੋਂ ਜਿੱਦਾਂ ਦੱਸਿਆ ਸੀ ਕਿ ਅਸੀਂ ਸਿਰਫ 10% ਵੀਜ਼ਾ ਪਿਛਲੇ ਸਾਲ ਨਾਲੋਂ ਘਟਾਇਆ, ਉਹ ਨਹੀਂ ਮੈਚ ਹੋਇਆ, ਕਿਉਂਕਿ ਇਸ ਸਾਲ ਵੀਜ਼ਾ ਬਹੁਤ ਘੱਟ ਆਇਆ। ਇਸ ਸਾਲ ਕੈਨੇਡਾ ਨੇ ਬਹੁਤ ਵਧੀਆ ਪ੍ਰੋਫਾਈਲ ਵੀ ਰਿਫਿਊਜ਼ ਕੀਤੀਆਂ। ਪਰ ਅੱਜ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਅੱਜ ਡੇਟ ਹੈਗੀ ਆ 3rd of ਨਵੰਬਰ, ਜਿੱਦਣ ਅਸੀਂ ਤੁਹਾਡੇ ਨਾਲ ਮੈਂ ਵੀਡੀਓ ਤੁਹਾਡੇ ਨਾਲ ਸ਼ੂਟ ਕਰ ਰਿਹਾ, ਤੇ ਜਿਹੜਾ ਮੈਂ ਰੀਸੈਂਟ ਵੀਜ਼ਾ ਸਾਡੇ ਨਾਲ ਜਿਹੜਾ ਕਿ ਰਿਸੀਵ ਹੋਇਆ, ਉਹ ਸਾਨੂੰ ਹੋਇਆ 1st of ਨਵੰਬਰ, ਮਤਲਬ 1 ਨਵੰਬਰ ਨੂੰ, ਨਵੰਬਰ ਦੇ ਮਹੀਨੇ ਦੇ ਫਸਟ ਸਟਾਰਟਿੰਗ ਦੇ ਵਿੱਚ ਵੀਜ਼ਾ ਜਿਹੜਾ ਕਿ ਰਿਸੀਵ ਹੋਇਆ, ਮਤਲਬ ਕਿ ਅਪਰੂਵ ਹੋਇਆ ਵੀਜ਼ਾ ਮੈਂ ਤਾਂ ਕਹੂੰਗਾ। ਹਾਂ, ਰਿਫਿਊਜ਼ਲਸ ਵੀ ਬੱਚਿਆਂ ਦੀਆਂ ਆ ਰਹੀਆਂ, ਬਟ ਕੀ ਡਿਫਰੈਂਸ ਹੈਗਾ ਵਾ, ਵੀਜ਼ਾ ਆਇਆ ਜਾਂ ਨਹੀਂ ਆਇਆ? ਤਾਂ ਜਿਹੜੀ ਮੈਂ ਇੱਕ ਚੀਜ਼ਾਂ ਦਾ ਬੱਚਿਆਂ ਨੂੰ ਵੀ ਕਹਿ ਰਿਹਾ, ਇਸ ਵੇਲੇ ਕੈਨੇਡਾ ਜਿਹੜੀ ਕਿ ਨਾ ਉਹ ਬੱਚਿਆਂ ਦੀ ਤਾਂ ਐਜੂਕੇਸ਼ਨ ਦੇ ਨਾਲ ਨਾਲ ਮਾਪਿਆਂ ਦੀ ਸ਼ਾਹੂਕਾਰੀ ਵੀ ਦੇਖਣ ਦਿਆ। ਇਹ ਚੀਜ਼ ਸੱਚਾਈ ਆ, ਕਿਉਂਕਿ ਨਾ ਇਸ ਚੀਜ਼ ਨੂੰ ਮਾਫ ਕਰਿਓ ਜੇ ਕਿਸੇ ਨੂੰ ਗੁੱਸਾ ਨਾ ਲੱਗੇ, ਮੈਂ ਤਾਂ ਕਹੂੰਗਾ, ਪਰ ਸੱਚਾਈ ਆ। ਰੋਜ਼ ਜਦੋਂ ਵੀ ਤੁਸੀਂ ਇਸ ਵੇਲੇ YouTube ਖੋਲਦੇ ਨਾ, YouTube ਤੋਂ ਜਿਹੜੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਵੀਡੀਓਜ਼ ਆ ਰਹੀਆਂ ਬੜੀਆਂ ਬੜੀਆਂ, ਕਈ ਵਾਰੀ ਨਾ ਫੀਲ ਵੀ ਹੁੰਦਾ ਯਾਰ ਇਦਾਂ ਦਾ ਫੋਰਨ ਕੰਟਰੀਜ਼ ਹੈ ਨਹੀਂ ਸੀਗੀਆਂ, ਕਿਉਂਕਿ ਮੈਂ ਆਪ ਇੰਟਰਨੈਸ਼ਨਲ ਸਟੂਡੈਂਟ ਰਿਹਾ, ਆਪ ਆਪਣੀ ਜਦੋਂ ਕਹੂੰਗਾ ਕਿ ਆਪਣੇ ਟਾਈਮ ਦੇ ਵਿੱਚ ਪੜ੍ਹੇ ਆ, ਪਰ ਉਦੋਂ ਇੰਨੀਆਂ ਖੁੱਲ੍ਹ ਨਹੀਂ ਸੀ ਜਿੰਨੀਆਂ ਇਸ ਵੇਲੇ ਬੱਚਿਆਂ ਨੂੰ ਖੁੱਲ੍ਹ ਮਿਲ ਗਈਆਂ ਜਾਂ ਬੱਚਿਆਂ ਨੇ ਖੁੱਲ੍ਹ ਲੈ ਲਈਆਂ। ਚਾਹੇ ਉਹ ਕਿਸੇ ਦਾ ਤਿਉਹਾਰ, ਮੈਂ ਕਿਹਾ ਤਿਉਹਾਰ ਮਨਾਉਣੇ ਚਾਹੀਦੇ ਆ, ਬੜੇ ਵਧੀਆ ਤਰੀਕੇ ਨਾਲ ਮਨਾਉਣੇ ਚਾਹੀਦੇ ਆ, ਪਰ ਕਿਸੇ ਨਾ ਕਿਸੇ ਜਦੋਂ ਜਦੋਂ ਅਗਲਾ ਬੰਦਾ, ਦੂਸਰਾ ਬੰਦਾ ਅਨਕੰਫਰਟੇਬਲ ਹੋ ਜਾਏ, ਕਿਤੇ ਨਾ ਕਿਤੇ ਉਹ ਸਾਡੇ ਤੇ ਨਾ ਕੁਐਸਚਨ ਮਾਰਕ ਆ ਜਾਂਦਾ।
ਤਾਂ ਮੈਂ ਇਸ ਵੇਲੇ ਬੱਚਿਆਂ ਨੂੰ ਇਹ ਸਾਰੀਆਂ ਚੀਜ਼ਾਂ ਕਹਿਣਾ ਵੀ ਚਾਹੂੰਗਾ ਕਿ ਇਸ ਵੇਲੇ ਸਾਰੇ ਬੱਚੇ, ਚਾਹੇ ਮੇਰੇ ਸੈੱਟ ਵੀ ਹੋ ਗਏ ਆ ਭੈਣ ਭਾਈ, ਉਹਨਾਂ ਨੂੰ ਵੀ ਕਹੂੰਗਾ ਕਿ ਇਹ ਜਿਹੜਾ ਆਉਣ ਵਾਲੇ ਬੱਚਿਆਂ ਦਾ ਭਵਿੱਖ, ਕਿਉਂਕਿ ਜਿਹੜੇ ਬੱਚੇ ਉੱਥੇ Work Permit ਤੇ ਆ ਜਾਂ ਪੜ੍ਹ ਰਹੇ ਆ ਜਾਂ ਜਿਹਨੇ ਆਉਣਾ, ਉਹ ਤੁਹਾਡੇ ਹੱਥਾਂ ਦੇ ਵਿੱਚ ਆ। ਸੋ ਇਸ ਵੇਲੇ ਜੋ ਤੁਸੀਂ ਕਰੋਗੇ ਨਾ, ਉਹ ਅਗਲੇ ਬੱਚਿਆਂ ਨੂੰ ਫੇਸ ਕਰਨਾ ਪਊਗਾ। ਸੋ ਇਸੇ ਲਈ ਮੇਰੀ ਹਰ ਬੱਚੇ ਨੂੰ, ਉੱਥੇ ਵੀ ਜਿਹੜੇ ਗਏ ਆ, ਮਾਪਿਆਂ ਨੂੰ ਵੀ ਹੈ ਕਿ ਆਪਣੇ ਬੱਚਿਆਂ ਨੂੰ ਜ਼ਰੂਰ, ਮੈਂ ਤਾਂ ਕਹੂੰਗਾ, ਗਾਈਡ ਕਰੋ ਕਿ ਹਾਂ ਵੀ ਆਪਾਂ ਜਿਹੜੀ ਕਿ ਇਸ ਵੇਲੇ ਜਿਹੜੀ ਕਿ ਸਾਡੀ, ਮੈਂ ਤਾਂ ਕਹੂੰਗਾ, ਪੂਰੀ ਕਮਿਊਨਿਟੀ ਕੁਐਸਚਨ ਮਾਰਕ ਤੇ ਆ ਚੁੱਕੀ ਹੋਈ ਹੈ, ਕਿਉਂਕਿ ਜਿੱਦਾਂ ਦੀਆਂ ਚੀਜ਼ਾਂ ਚੱਲ ਰਹੀਆਂ, ਵੀਡੀਓ ਵਾਇਰਲ ਆ ਰਹੀਆਂ, ਸਾਰੇ ਦੇਖ ਹੀ ਰਹੇ ਹੋਣੇ। ਤੇ ਮੈਂ ਤਾਂ ਕਹੂੰਗਾ ਕਿ ਇਸ ਵੇਲੇ ਬੱਚਿਆਂ ਦਾ ਸਿਰਫ ਇੱਕੋ ਫੋਕਸ ਚਾਹੀਦਾ, ਕਾਮਯਾਬ ਕਿੱਦਾਂ ਹੋਣਾ, ਕਾਮਯਾਬ ਕਰਕੇ ਝੰਡੇ ਕਿੱਦਾਂ ਗੱਡਣੇ ਹੈਗੇ ਆ, ਆਪਣੇ ਮਾਪਿਆਂ ਦਾ, ਆਪਣੀ ਕਮਿਊਨਿਟੀ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰਾਂ ਦਾ ਕਿੱਦਾਂ ਨਾਂ ਰੋਸ਼ਨ ਕਰਨਾ। ਵਪਾਰਾਂ ਵਾਲੇ ਪਾਸੇ ਫੋਕਸ ਕਰੋ, ਕਿੱਦਾਂ ਆਪਣੇ ਸਾਰਿਆਂ ਨੂੰ ਉੱਪਰ ਲੈ ਕੇ ਜਾਣਾ। ਜਿਹੜੇ ਨਵੇਂ ਬੱਚਿਆਂ ਨੂੰ ਵੀ ਕੰਮ ਕਿੱਦਾਂ ਦਾ ਨੇ, ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇੰਡੀਆ ਜਿਹੜੀ ਇਸ ਵੇਲੇ ਸਖਤੀ, ਮੈਂ ਤਾਂ ਕਹੂੰਗਾ, ਵੀਜ਼ਾ ਦੀ ਜਿਹੜੀ ਹੈਗੀ ਆ, ਇਹ ਜਿਹੜੀ ਉੱਧਰਲੀਆਂ ਵੀਡੀਓਜ਼ ਹੈਗੀਆਂ, ਉੱਧਰ ਜੋ ਇੰਟਰਨਲ ਗਰਾਊਂਡ ਲੈਵਲ ਤੇ ਹੋ ਰਿਹਾ, ਉਹਨਾਂ ਤੇ ਵੀ ਜਿਹੜੀ ਕਿ ਬਹੁਤ ਡਿਪੈਂਡ ਕਰ ਰਹੀ ਆ। ਦੂਜੀ ਚੀਜ਼ ਜਿਹੜੀ ਮੈਂ ਗੱਲ ਕਰਕੇ ਹਟਿਆ ਸ਼ਾਹੂਕਾਰੀ ਦੇ, ਯੈਸ, Canada ਇਸ ਵੇਲੇ ਦੇਖ ਰਿਹਾ ਸ਼ਾਹੂਕਾਰੀ। ਮੈਂ ਜੇ ਤੁਹਾਨੂੰ ਕਹੂੰਗਾ Australia ਵਾਂਗੂ ਫਾਈਨੈਂਸ਼ੀਅਲਸ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰ ਰਹੇ ਆ। ਜਿੰਨੇ ਵੀ ਵੀਜ਼ੇ, ਮੈਂ ਤਾਂ ਕਹੂੰਗਾ, ਪਿਛਲੇ 2-3 ਮਹੀਨੇ 'ਚ ਅਸੀਂ ਲਏ ਆ, ਚਾਹੇ ਘੱਟ ਗਿਣਤੀ ਦੇ ਵਿੱਚ ਹੀ ਆ, ਪਰ ਇਹ ਉਹ ਆ ਜਿਨ੍ਹਾਂ ਦੀ 6 ਮਹੀਨੇ ਤੋਂ ਬੈਂਕ ਸਟੇਟਮੈਂਟ ਮੇਨਟੇਨਡ ਤੇ ਚੱਲਦੀਆਂ ਆ ਰਹੀਆਂ, ਮਤਲਬ ਕਿ ਉੱਪਰ ਥੱਲੇ ਜਦੋਂ ਮੈਂ ਕਹੂੰਗਾ ਨਾ ਕਿ ਟ੍ਰਾਂਜੈਕਸ਼ਨ ਆ ਰਹੀਆਂ, ਫੀਲ ਹੋ ਰਿਹਾ ਕਿ ਜੈਨੂਅਨ, ਇਹ ਨਹੀਂ ਕਿ ਪੈਸੇ ਪੁਰਾਣੇ ਪਏ ਹੋਏ ਆ, ਮਤਲਬ ਕਿ ਪੈਸੇ ਇਨ ਆਊਟ ਹੋ ਰਹੇ ਆ, ਪੈਸੇ ਮੈਨੇਜ ਹੋ ਰਹੇ ਆ, ਜੋ ਜਸਟੀਫਾਈ ਲੱਗ ਰਿਹਾ ਕਿ ਹਾਂ ਵੀ ਇਹ ਚੀਜ਼ਾਂ ਸਹੀ ਲੱਗ ਰਹੀਆਂ ਦੇਖਣ ਦੇ ਵਿੱਚ। ਸੋ ਇਹ ਵੀ ਹੈ ਨਹੀਂਗਾ ਕਿ ਮੈਂ ਇੱਕ ਵਾਰੀ ਪੈਸੇ ਪਵਾ ਕੇ ਰੱਖਤੇ ਤੇ ਮੈਂ 6-6 ਮਹੀਨੇ, ਸਾਲ-ਸਾਲ ਛੇੜਾਂ ਵੀ ਨਾ ਪੈਸੇ। ਇਹ ਵੀ ਨਹੀਂ ਕਿ ਚੀਜ਼ਾਂ ਇਨ ਆਊਟ ਹੋ ਰਹੀਆਂ, ਮਤਲਬ ਕਿ ਜਸਟੀਫਾਈ ਕਰ ਰਿਹਾ ਉਹਨਾਂ ਦੀਆਂ ITRs ਦੇ ਨਾਲ, ਉਹਨਾਂ ਦੀਆਂ ਬੈਂਕ ਸਟੇਟਮੈਂਟਸ, ਉਹ ਬੱਚੇ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋ ਰਹੇ। ਤੇ ਬਾਕੀ ਜੇ ਤੁਸੀਂ ਗੱਲ ਕਰੋ university, college, diploma, degree, all secondary, ਮੈਂ ਇਹਨਾਂ ਨੂੰ ਤਵੱਜੋ ਨਹੀਂ ਦਿੰਦਾ। ਤਵੱਜੋ ਇਸ ਵੇਲੇ ਹੈਗੀ ਆ, ਯੈਸ, Canada ਦੇਖ ਰਿਹਾ ਸ਼ਾਹੂਕਾਰੀ, ਫੀਸ ਵੀ 1 ਸਾਲ ਦੀ ਦੇਣ ਤੋਂ ਬਾਅਦ, GIC ਪੇ ਦੇਣ ਤੋਂ ਬਾਅਦ ਵੀ ਇਹ ਚੀਜ਼ਾਂ ਮੈਟਰ ਕਰਦੀਆਂ ਤੁਹਾਡੀਆਂ, ਤੁਹਾਡੇ ਪੇਰੈਂਟਸ ਸਪਾਂਸਰਸ ਦੀਆਂ ITRs ਤੇ ਫਾਈਨੈਂਸ਼ੀਅਲਸ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਤਾਂ ਲੱਗਦਾ ਕਿ Canada ਨੂੰ ਜਿੱਦਾਂ ਪਹਿਲਾਂ SDS system ਬਣਾਇਆ ਸੀਗਾ, ਕਲੈਰਿਟੀ ਦੇ ਦੇਵੇ ਕਿ ਹਾਂ ਵੀ ਮੈਨੂੰ ਇੰਨੀਆਂ ਚੀਜ਼ਾਂ ਚਾਹੀਦੀਆਂ, ਜਾਂ ਜਿੱਦਾਂ Australia ਦੇ ਵਿੱਚ ਹੈਗਾ ਨਾ ਸਾਰੀਆਂ ਚੀਜ਼ਾਂ ਕਿ ਫੀਸ ਦੇਣ ਤੋਂ ਪਹਿਲਾਂ ਤੁਹਾਡੀ ਜੈਨੂਅਨ Study ਰਿਕੁਆਇਰਮੈਂਟ ਜਿਹੜੀਆਂ ਕਿ ਚੀਜ਼ਾਂ ਹੁੰਦੀਆਂ, ਉਹ ਚੀਜ਼ਾਂ ਦੇ ਨਾਲ ਆ ਜਾਵੇ ਤੇ ਬਹੁਤ ਵਧੀਆ ਹੋਊਗਾ। ਤੇ ਮੈਨੂੰ ਲੱਗਦਾ ਕਿ Canada ਨੇ ਜਿੰਨਾ ਵਧੀਆ ਹੋਲਡ ਨਾਲ ਆਪਣਾ ਨਾਮ ਕੀਤਾ ਸੀ ਤੇ ਜਿੰਨੀਆਂ ਰਿਫਿਊਜ਼ਲ ਤੋਂ ਬਾਅਦ ਜੇ ਬੱਚੇ ਦੇ ਸੁਪਨੇ ਟੁੱਟਦੇ ਆ, ਯੈਸ, ਆਬਵੀਅਸ ਏਜੰਟਸ ਦਾ ਵੀ ਨਾਮ ਖਰਾਬ ਹੁੰਦਾ ਤੇ ਆਬਵੀਅਸ ਕੰਟਰੀ ਦੀ ਵੀ ਜਿਹੜੀ ਰੈਪੂਟੇਸ਼ਨ ਡਾਊਨ ਹੁੰਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ Canada ਇੱਥੇ ਜ਼ਰੂਰ ਆਊਗੀ। ਤੇ ਬਾਕੀ ਜਿਹਨੇ ਫਾਈਲ ਲਾਉਣੀ ਆ ਤੇ ਇਸ ਲਈ ਮੈਂ ਤਾਂ ਕਹੂੰਗਾ ਤਿਆਰੀ ਕਰਕੇ ਲਾਵੇ ਫਾਈਲ, ਐਡਵਾਂਸ ਦੇ ਵਿੱਚ ਤਿਆਰੀ ਕਰਕੇ ਲਾਵੇ, then ਆਪਾਂ ਵੀਜ਼ੇ ਦੀ ਉਮੀਦ ਕਰ ਸਕਾਂਗੇ। ਤੇ ਨਾਲ ਦੀ ਨਾਲ ਇੱਕ ਹੋਰ ਚੀਜ਼ ਮੈਂ ਤੇ ਅਲਰਟ ਕਰਨਾ ਚਾਹੂੰਗਾ, ਜਿੱਦਾਂ Australia ਦੀ ਗਵਰਨਮੈਂਟ ਨੇ ਆਪਣੀ ਆਫੀਸ਼ੀਅਲ ਸਾਈਟ ਤੇ ਪਾਇਆ ਕਿ Australia ਜਿਹੜੇ Indian ਸਟੂਡੈਂਟਸ ਤੇ ਨੈਸ਼ਨਲ ਸਟੂਡੈਂਟ, ਉਹਨਾਂ ਦੇ ਏਜੰਟਸ ਜਾਂ ਬੱਚਿਆਂ ਵੱਲੋਂ ਕੀ ਕੀ ਕੀਤਾ ਜਾ ਰਿਹਾ, ਉਹਨਾਂ ਦੀ ਫਾਈਲ ਦੇ ਵਿੱਚ ਸਟੂਡੈਂਟ ਇੰਟੈਗ੍ਰਿਟੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਸੋ ਮੈਂ ਦੁਬਾਰਾ ਕਹੂੰਗਾ ਕਿ 2 ਸਾਲ ਪਹਿਲਾਂ ਆਪਾਂ ਵੀਡੀਓ ਬਣਾਈ ਸੀਗੀ, Canada ਹੁਣ Australia ਦੇ ਰਾਹ ਤੇ ਚੱਲਾ ਸੀ, ਜੋ ਹੈਗਾ ਵੀ ਆ। ਸੋ ਇਹ ਚੀਜ਼ਾਂ ਤੇ ਹੁਣ ਆਊਗਾ ਤੇ ਕਿਉਂਕਿ Canada ਜਿੱਦਾਂ Australia ਨੇ ਇੱਕ ਬੱਚਿਆਂ ਦੀ ਹੁਣ ਫਾਈਲਾਂ ਕੱਢ ਕੇ ਉਹਨਾਂ ਨੇ ਤਾਂ ਨਿਊਜ਼ Letter ਦੇ ਵਿੱਚ ਪਾਉਣੀਆਂ ਸ਼ੁਰੂ ਕਰਤੀਆਂ, ਮਤਲਬ ਕਿ ਬੱਚਿਆਂ ਦੀਆਂ ਪੁਰਾਣੀਆਂ ਫਾਈਲਾਂ ਖੋਲ੍ਹ ਖੋਲ੍ਹ ਕੇ ਐਗਜ਼ਾਮਪਲ ਦੇ ਕੇ ਦੱਸ ਰਹੇ ਕਿ ਆਹ ਦੇਖੋ ਜੀ, ਇਸ ਬੱਚਿਆਂ ਕੋਲ ਸਾਡਾ ਸਾਰਾ ਰਿਕਾਰਡ ਆ, ਸਾਡੇ ਕੋਲ ਕਿਹੜੇ ਡਾਕੂਮੈਂਟ ਲਾ ਕੇ ਆਏ ਸੀ, ਹੁਣ ਉੱਥੇ ਕੀ ਕਰਨਾ। ਸੋ ਇਸੇ ਲਈ ਮੈਂ Canada ਵਾਲੇ ਬੱਚਿਆਂ ਨੂੰ ਵੀ ਕਹੂੰਗਾ, ਜਦੋਂ ਵੀ ਤੁਸੀਂ ਜਾਂਦੇ ਆ, ਅੱਜ ਜੇ ਮੈਂ ਤੁਹਾਨੂੰ ਜਿਹੜੇ ਤੁਹਾਨੂੰ ਰਸਤੇ ਤੇ ਦੱਸ ਰਿਹਾ, ਔਖੇ ਜ਼ਰੂਰ ਲੱਗਦੇ ਨੇ, ਹਾਏ ਫਾਈਨੈਂਸ਼ੀਅਲਸ ਕਿੱਦਾਂ ਮੈਨੇਜ ਕਰਨਗੇ, ਜੁਗਾੜ ਤਾਂ ਜ਼ਰੂਰ ਵੱਜ ਜਾਣਾ, ਕਿਉਂਕਿ ਫਾਈਲਾਂ ਪੁਰਾਣੀਆਂ ਕਿਸੇ ਵੇਲੇ ਵੀ ਐਮਬੈਸੀ, ਕੋਈ ਵੀ ਐਮਬੈਸੀ ਖੋਲ੍ਹ ਸਕਦੀ ਹੈ। ਸੋ ਬਚੋ ਜਿੰਨਾ ਬਚ ਹੋ ਸਕਦਾ, ਇਕੱਲੇ ਵੀਜ਼ੇ ਨੂੰ ਤਵੱਜੋ ਦੇਣ ਦੀ ਬਜਾਏ ਨਾ ਆਉਣ ਵਾਲੇ ਕੱਲ੍ਹ ਤੇ ਵੀ ਤਵੱਜੋ ਦੇਣੀ ਆ, ਤਾਂ ਕੱਲ੍ਹ ਜਿਹੜਾ ਕਿ ਆਉਣ ਵਾਲਾ ਵਧੀਆ ਰਹੂਗਾ। ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ। ਜਿਹਨੇ Study ਵੀਜ਼ਾ ਅਪਲਾਈ ਕਰਨਾ ਵਾ, ਕੋਈ ਵੀ ਫੇਕ ਡਾਕੂਮੈਂਟ ਨਾ ਲਾਵੇ, ਐਡਵਾਂਸ ਤਿਆਰੀ ਕਰਕੇ ਚੱਲੇ, ਫਾਈਨੈਂਸ਼ੀਅਲਸ ਨੂੰ ਮੁੱਖ ਤੌਰ ਤੇ ਮੈਂ ਤਾਂ ਕਹੂੰਗਾ ਤਵੱਜੋ ਦੇਵੇ, then ਤੁਹਾਡੇ ਸੁਪਨੇ ਤੇ ਸਾਡੀ ਟੌਰ ਵੀ ਤਾਂ ਹੀ ਬਣੇਗੀ।
ਬਹੁਤ ਬਹੁਤ ਧੰਨਵਾਦ। ਸੋ ਤੀਰਥ ਸਿੰਘ ਪਨੈਕਲ ਸਾਡੇ ਨਾਲ ਮੌਜੂਦ ਸੀ, ਜਿਹੜੇ ਕਿ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹਕਾਰ ਨੇ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਟੈਲੀਫੋਨ ਨੰਬਰ ਦੇ ਉੱਤੇ ਤੁਸੀਂ ਗੱਲ ਕਰੋ, ਜਲੰਧਰ ਆਫਿਸ 'ਚ ਮਿਲੋ, ਅੰਮ੍ਰਿਤਸਰ ਆਫਿਸ 'ਚ ਮਿਲੋ, ਨਿੱਜੀ ਤੌਰ ਤੇ ਮਿਲੋ ਜ਼ਰੂਰ ਜਾਂ ਟੈਲੀਫੋਨ ਦੇ ਉੱਤੇ ਹਰ ਸਵਾਲ ਦਾ ਜਵਾਬ ਲਓ। ਜਦੋਂ ਤੱਕ ਤੁਹਾਡੀ ਤਸੱਲੀ ਨਹੀਂ ਹੁੰਦੀ, ਤਦ ਤੱਕ ਆਪਣੇ ਸ਼ੰਕੇ ਦੂਰ ਕਰਦੇ ਰਹੋ ਔਰ ਜਦੋਂ ਪੂਰੀ ਕਲੈਰਿਟੀ ਹੋ ਜਾਏ, ਫਿਰ ਤੁਸੀਂ ਫਾਈਲ ਲਾਓ। ਸੋ ਮੈਂ ਚਾਹੁੰਦਾ ਕਿ ਵਿਦਿਆਰਥੀਆਂ ਤੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। ਬਹੁਤ ਬਹੁਤ ਧੰਨਵਾਦ।